ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਜੀ ਨਵਾਂ ਸਾਲ ਸਟਾਰਟ ਹੋ ਗਿਆ ਤੇ ਪਿਛਲਾ ਬੀਤ ਗਿਆ। ਕਾਫੀ ਸਾਰੀਆਂ ਯਾਦਾਂ ਨੇ, ਪੁਰਾਣੀਆਂ, ਨਵੀਆਂ, ਕਈ ਜ਼ਿੰਦਗੀ ਦੇ ਵਿੱਚ ਦੁੱਖ ਆਏ, ਸੁੱਖ ਆਏ, ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਵੀ ਬਹੁਤ ਵਧੀਆ ਰਿਹਾ। ਤੇ ਬਾਕੀ ਹੁਣ ਅਗਲਾ ਸਾਲ ਆ ਜਿਹੜਾ ਸਾਰਿਆਂ ਲਈ ਵਧੀਆ ਹੋਵੇ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ।
ਸਾਡੇ ਵਾਸਤੇ ਬਹੁਤ, ਮੇਰੇ ਵਾਸਤੇ ਬਹੁਤ ਵਧੀਆ ਖੁਸ਼ੀ ਰਹੀ।
ਹਾਂਜੀ।
ਅਸੀਂ ਜਦ ਮੈਂ ਕਿਹਾ ਆਪਾਂ ਤਾਂ ਗੁਰਦੁਆਰਾ ਸਾਹਿਬ ਕਹਿੰਦੇ ਆ ਲੁਧਿਆਣੇ ਏਰੀਏ ਦੇ, ਕਈ ਗੁਰੂ ਘਰ ਕਹਿੰਦੇ ਨੇ।
ਉਹ ਆਪਣੇ ਆਪਣੇ ਏਰੀਏ ਦਾ ਹੁੰਦਾ ਨਾ।
ਹਾਂ, ਕਈ ਪ੍ਰਸ਼ਾਦ ਕਹਿੰਦੇ ਨੇ ਦੇਗ ਨੂੰ, ਕਈ ਦ- ਭੋਗ ਕਹਿੰਦੇ ਨੇ। ਫਿਰ ਮਿੱਠਾ ਪ੍ਰਸ਼ਾਦ ਵੀ ਅੱਜ ਨਵੇਂ ਸਾਲ ਕਰਕੇ ਆਇਆ ਸੀਗਾ। ਮਿੱਠਾ ਪ੍ਰਸ਼ਾਦ ਤਾਂ ਜ਼ਿਆਦਾ ਕਰ ਮਹੀਨੋਂ ਬਣਦਾ। ਜਦ ਪ੍ਰਸ਼ਾਦ ਦੇ ਕੇ ਬਾਹਰ ਆਏ, ਜਿਹੜੀਆਂ ਨਵੀਆਂ ਲੜਕੀਆਂ ਵਿਆਹ ਕੇ ਆਈਆਂ ਨੇ, ਉਹ ਬੀਬੀਆਂ ਨੂੰ ਕਰਨ, ਬੀਬੀ happy Near.
Happy new year, happy new year.
ਉਹ ਕਹਿੰਦੇ ਗੱਲ ਸੁਣੋ ਨੀ, ਆਹ ਤੁਹਾਡੀ ਕੀ ਆ ਨੀਅਰ ਨੀਅਰ, ਮੈਨੂੰ ਸਾਨੂੰ ਨਹੀਂ ਪਤਾ। ਬਾਬੀ ਚਾਚੀ, ਉਹ ਸਰਜੀਤ ਕੌਰ ਚਾਚੀ ਆ, ਸਰਜੀਤ ਕੌਰ ਚਾਚੀ, ਤਿੰਨ ਚਾਰ ਹੋਰ ਸੀਗੇ। ਉਹ ਕਹਿੰਦੀ ਐਂ ਕਹੋ ਨਵੇਂ ਸਾਲ ਦੀਆਂ ਵਧਾਈਆਂ ਵਧਾਈਆਂ।
ਆਹ ਫਿਰ ਠੀਕ ਆ, ਸਿਆਣਿਆਂ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਭਾਈ ਕਹੋ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਰੀਆਂ ਬੀਬੀਆਂ ਭੈਣਾਂ ਭਾਈ ਹੱਸ ਪਏ।
ਹੂੰ।
ਉਹਨਾਂ 'ਚ ਸ਼ਾਮਲ ਤਾਂ ਮੈਂ ਵੀ ਸੀਗਾ ਵੀ ਨਵੇਂ ਸਾਲ ਦੀਆਂ ਵਧਾਈਆਂ ਵਾਲਾ, ਅੰਗਰੇਜ਼ੀ 'ਚ ਮੈਨੂੰ ਵੀ ਘੱਟ ਆਉਂਦੀ ਆ।
ਨਹੀਂ, ਵਧੀਆ ਵਧੀਆ, ਪੰਜਾਬੀ ਬੋਲੋ, ਸਾਡੀ ਮਾਤ ਭਾਸ਼ਾ ਪੰਜਾਬੀ ਆ।
ਹਾਂ ਹਾਂ, ਬਹੁਤ ਵਧੀਆ ਰਿਹਾ ਪਿਛਲਾ ਸਾਲ।
ਹੂੰ।
ਚਲੋ ਜ਼ਿੰਦਗੀ 'ਚ ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਇਹ ਤਾਂ ਜਿਵੇਂ ਅਕਾਲ ਪੁਰਖ ਨੂੰ ਕੋਈ ਪਿਛਲੇ ਜਨਮਾਂ ਦਾ ਲੈਣੇ ਦੇਣੇ ਦੇ ਸੰਬੰਧ ਹੁੰਦੇ ਨੇ, ਤਾਂ ਹੀ ਉਹ ਕਹਿੰਦੇ ਨੇ ਵੀ ਕਿਸੇ ਦਾ ਬੁਰਾ ਨਾ ਕਰੋ, ਵਧੀਆ ਕਰੋ। ਉਹ ਅਗਲੇ ਜਨਮਾਂ 'ਚ ਵੀ ਭੁਗਤਦਾ। ਜਿਹੜਾ ਬੁਰਾ ਕਰਦਾ ਉਹਦੇ ਪਿੱਛੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ ਫੈਮਲੀਆਂ ਨੂੰ।
ਅਗਲਾ ਜਾਣ ਬੁੱਝ ਕੇ ਕਰਦਾ, ਕਈ ਕਈਆਂ ਤੋਂ ਅਚਾਨਕ ਹੀ ਹੋ ਜਾਂਦਾ ਹਨਾ, ਕੋਈ ਗਲਤੀ ਹੋ ਜਾਂਦੀ ਹੈ, ਮਿਸਟੇਕ ਹੋ ਜਾਂਦੀ ਹੈ, ਪਰ ਤੁਹਾਨੂੰ ਬਾਕੀ ਵਾਹਿਗੁਰੂ ਨੂੰ ਪਤਾ ਜੋ ਕੁਛ ਉਹਨੇ ਸਜ਼ਾ ਦੇਣੀ ਹੈ ਜਾਂ ਬਖਸ਼ਣਾ। ਜਾਣ ਬੁੱਝ ਕੇ ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਹਮੇਸ਼ਾ ਸਾਰਿਆਂ ਦਾ ਵਧੀਆ ਹੀ ਸੋਚੋ। ਜੇ ਆਪਾਂ ਕਿਸੇ ਦਾ ਵਧੀਆ ਸੋਚਾਂਗੇ ਤਾਂ ਆਪਣਾ ਵੀ ਵਧੀਆ ਹੋਊਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਆ।
ਮੈਨੂੰ ਨਵੇਂ ਸਾਲ ਦੀ ਖੁਸ਼ੀ ਐ ਹੋ ਜਾਂਦੀ ਆ ਵੀ ਮੈਨੂੰ ਇਕੱਤੀ ਸਾਲ ਪੂਰੇ ਹੋ ਗਏ ਭਰਤੀ ਹੋਏ ਨੂੰ, ਬੱਤੀਵਾਂ ਸਾਲ ਰਨਿੰਗ ਹੋ ਗਿਆ।
ਭਰਤੀ ਹੋਏ ਨੂੰ ਹੋ ਜਾਂਦਾ ਵੀ ਪੈਨਸ਼ਨ ਆਏ ਨੂੰ ਉਦੋਂ ਵੀ ਵੱਧ ਹੋ ਗਏ।
ਹਾਂ, ਭਰਤੀ ਹੋਏ ਨੂੰ ਬੱਤੀ ਸਾਲ
ਹਮ।
ਮੈਂ ਰਨਿੰਗ ਹੋ ਗਿਆ। ਦੇਖ ਲੈ, ਜੇ ਮੈਂ ਭਰਤੀ ਨਾ ਹੁੰਦਾ, ਮੇਰਾ ਵਿਚੋਲਾ ਕਦੇ ਨਾ ਤੇਰਾ ਰਿਸ਼ਤਾ ਲੈ ਕੇ ਆਉਂਦਾ।
ਉਹ ਤਾਂ ਫਿਰ ਹੁੰਦਾ ਹੀ ਆ, ਬੰਦਾ ਦੇਖਦਾ ਵੀ ਭਾਈ ਮੁੰਡਾ ਜੌਬ ਕਰਦਾ, ਸਾਡੀ ਕੁੜੀ ਐਸ਼ ਕਰੂਗੀ।
ਹਮ,
ਵਿਚੋਲਾ ਵੀ ਕਰਦਾ ਸੀ, ਮੇਰੇ ਮਾਮਾ ਜੀ ਸੀਗੇ, ਕਿਉਂਕਿ ਡੈਡੀ ਉੱਥੇ ਪੜ੍ਹਾਉਂਦੇ ਸੀਗੇ, ਸਿੱਧਾ ਹੀ ਰਿਸ਼ਤਾ ਹੋ ਗਿਆ ਸੀ ਮਾਮਾ ਜੀ ਉਹਨਾਂ ਨਾਲ। ਬਸ ਉਹ ਤਾਂ ਫਿਰ ਮਾਮੇ ਨੂੰ ਵੈਸੇ ਵਿੱਚ ਰੱਖ ਲਿਆ ਸੀ। ਮਾਮਾ ਦਾ ਵਿਚਾਰਾ ਕਾਹਦਾ ਵਿਚੋਲਾ ਸੀਗਾ, ਉਦੋਂ ਕਿਹੜਾ ਇੰਨਾ ਉਹ ਹੁੰਦਾ ਸੀਗਾ। ਨਾਲੇ ਡੈਡੀ ਦੀਆਂ ਕੋਈ ਫਰਮਾਇਸ਼ਾਂ ਨਹੀਂ ਸੀ ਹੁੰਦੀਆਂ, ਖਾਹਿਸ਼ਾਂ ਨਹੀਂ ਸੀ ਹੁੰਦੀਆਂ, ਜਿੱਦਾਂ ਕਿ ਆਪਣੀਆਂ ਨੇ ਵੀ ਸਾਨੂੰ ਆਹ ਚਾਹੀਦਾ, ਆਹ ਚਾਹੀਦਾ।
ਉਹ ਤਾਂ ਕਹਿੰਦੇ ਹੁੰਦੇ ਸੀ ਬਸ ਭਾਈ ਜੇ ਤੂੰ ਸੰਧਾਰਾ ਵੀ ਲਿਆ ਘਰਦਿਆਂ ਤੋਂ ਆਪਣੇ ਆਪ ਨੂੰ ਸੋਚ ਲਈ, ਜਿਵੇਂ ਹੁਣ ਤੁਸੀਂ ਮਹਿਕ ਨੂੰ ਕਹਿ ਦਿੰਦੇ ਹੋ ਕੋਈ ਚੀਜ਼ ਨਹੀਂ ਲੈਣੀ ਹੈਗੀ ਕੋਈ, ਪਰ ਉਹ ਮਾਪਿਆਂ ਦਾ ਫਰਜ਼ ਹੁੰਦਾ ਜਿੰਨੇ ਜੋਗੇ ਹੁੰਦੇ ਨੇ ਸਾਰੇ ਹੀ ਕਰਦੇ ਨੇ, ਨਾ ਤਾਂ ਕਿਸੇ ਦੇ ਦੇਣ ਨਾਲ ਕੋਈ ਰੱਜਦਾ ਤੇ ਨਾ ਕੋਈ ਭੁੱਖਾ ਰਹਿੰਦਾ, ਬਸ ਸਿਰਫ ਇੱਜ਼ਤ ਮਾਣ ਹੁੰਦਾ। ਧੀਆਂ ਨੂੰ ਵੀ ਆਪਣੇ ਪੇਕਿਆਂ ਤੇ ਇਹ ਹੁੰਦਾ ਵੀ ਮੇਰੇ ਪੇਕੇ ਹਾਂ ਮੈਨੂੰ ਮਾਣ ਆ ਵੀ ਮੇਰਾ ਇੱਜ਼ਤ ਮਾਣ ਕਰਦੇ ਨੇ, ਮੈਨੂੰ ਕੁਛ ਦੇ ਕੇ ਜਾਂਦੇ ਨੇ, ਤੇ ਭਰਾਵਾਂ ਨੂੰ ਵੀ ਹੁੰਦਾ।
ਇੱਕ ਗੱਲ ਤੇਰੇ ਵਿਚਾਲੇ ਆ, ਡੈਡੀ ਨੇ ਕਦੇ ਮੰਗਿਆ ਨਹੀਂ।
ਡੈਡੀ ਤਾਂ ਗਾਲਾਂ ਕੱਢਦੇ ਹੁੰਦੇ ਸੀ ਜੇ ਮੇਰਾ ਸੰਧਾਰਾ ਲੈ ਕੇ ਜਾਂਦੇ ਸੀ।
ਹਾਂ ਵੀ ਕਹਿੰਦੇ ਸੀਗੇ ਤੁਸੀਂ ਸਾਰੇ ਵੀ ਸੱਚੀ ਭੁੱਖੇ, ਉਹ ਕਹਿੰਦੇ ਵੀ ਜਿਹੇ ਜੀ ਸਾਡੀ ਘਰ ਦੀ ਕੰਡੀਸ਼ਨ ਆ ਉਹੋ ਜਿਹੀ ਤੁਹਾਡੀ ਘਰ ਦੀ ਆ। ਅੱਛਾ ਹੁਣ ਵੀ ਮੈਂ ਤੈਨੂੰ ਕਿਹਾ ਵੀ ਇੱਕ ਰੁਪਈਆ ਲੈ ਲਿਆ ਕਰ ਬਹੁਤ ਆ, ਪਰ ਕੁੜੀਆਂ ਦੇ ਪਤਾ ਨਹੀਂ ਮਨ ਦੇ ਵਿੱਚ ਕੀ ਬੁਲਬੁਲਾ ਹੁੰਦਾ।
ਨਹੀਂ ਪਤਾ ਕੀ ਹੈ, ਧੀਆਂ ਨੂੰ ਧੀਆਂ ਨੂੰ ਬਲਬਲਾ ਨਹੀਂ ਹੁੰਦਾ ਹੈਗਾ, ਕੁਦਰਤੀ ਧੀਆਂ ਨੂੰ ਹੁੰਦਾ ਹੀ, ਉਹ ਮਾਣ ਵੀ ਉਨੀ ਦੇਰ ਹੀ ਕਰਦੇ ਨੇ ਜਿੰਨੀ ਦਿਨ ਤੁਹਾਡੇ ਬਰਾਬਰ ਦੇ ਭਰਾ ਭਰਜਾਈ ਬੈਠੇ ਰਹਿੰਦੇ ਨੇ, ਫਿਰ ਅੱਗੇ ਪੀੜ੍ਹੀਆਂ ਪੈਂਦੀਆਂ ਰਹਿੰਦੀਆਂ ਨੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਆ ਜਾਂਦੀਆਂ ਨੇ, ਪਰ ਧੀਆਂ ਦਾ ਹੱਕ ਵੀ ਉਹਨਾਂ ਬਰਾਬਰ ਹੀ ਹੁੰਦਾ, ਇੱਜ਼ਤ ਮਾਣ ਦੇਣਾ ਚਾਹੀਦਾ।
ਹਾਂ
ਤੇ ਬਾਕੀ ਹਰ ਕਿਸੇ ਦੀ ਆਪੋ ਆਪਣੀ ਸਮਝ ਆ, ਆਪਣੇ ਫਰਜ਼ ਪੂਰੇ ਕਰੋ, ਬਾਕੀ ਦਾ ਅਗਲੇ ਦਾ ਜੋ ਹੈ ਅਗਲੇ ਨੇ ਸੋਚੀ ਜਾਣਾ ਹੁੰਦਾ, ਉਹਦੇ 'ਚ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ ਹੈਗਾ।
ਮੈਨੂੰ ਤਾਂ ਵਿਚੋਲਾ ਕਹਿੰਦਾ ਸੀਗਾ ਵੀ ਤੇਰੇ ਸਹੁਰੇ ਨੂੰ ਜ਼ਮੀਨ ਆ ਜ਼ਿਆਦੇ ਆ, ਵੀ ਆਪਾਂ ਆਹ ਦੂਰ ਐ ਬਾਂਹ ਮਾਰ ਦਾਂਗੇ ਵੀ ਇਹ ਆਪਣੀ ਹੋਈ ਆ।
ਹਮ। ਹਮ।
ਉਹ ਪਰ ਇੰਨਾ ਇੰਨਾ ਚੰਗਾ ਕਿਸੇ ਨੇ ਉਹਨਾਂ ਨੇ ਗੱਲ ਜਿਗਰੇ ਨਹੀਂ ਕਰਿਆ, ਕਮਾਲ ਦੀ ਗੱਲ।
ਮੇਰੇ ਪਿਓ ਨੇ ਜ਼ਮੀਨ ਨਹੀਂ ਪੁੱਛੀ, ਜ਼ਮੀਨ ਕਿਸੇ ਨੇ ਵੀ ਨਹੀਂ ਪੁੱਛੀ ਹੈਗੀ। ਤੇ ਕਿਉਂਕਿ ਰਾਜੂ ਦਾ ਜਦੋਂ ਤੇਰੇ ਚਾਚੇ ਦਾ ਵਿਆਹ ਉਦੋਂ ਜ਼ਮੀਨ ਵੈਸੇ ਹੀ ਆਪਾਂ ਨੇ ਲੈ ਲਈ ਸੀਗੀ, ਜ਼ਿਆਦਾ ਸੀਗੀ, ਉਦੋਂ ਵੀ ਲੋਕਾਂ ਨੇ ਭਾਨੀਆਂ ਮਾਰੀਆਂ ਜਾ ਕੇ ਹਨਾ, ਤੇ ਵੀ ਇਹ ਤਾਂ ਇਹਨਾਂ ਦੀਆਂ ਕੁੜੀਆਂ ਦੀ ਜ਼ਮੀਨ ਆ, ਇਹ ਕੁੜੀਆਂ ਦੀ ਜ਼ਮੀਨ ਵਾਹੁੰਦੇ ਨੇ, ਝੂਠ ਬੋਲਦੇ ਨੇ, ਜ਼ਬਤੀ ਤੇ ਵਾਹੁੰਦੇ ਨੇ।
ਹਾਂ ਇਹਦਾ ਜ਼ਬਤੀ ਦੇ ਪਾਉਂਦੇ ਨੇ।
ਤੇ ਬਾਕੀ ਤਾਂ ਵੈਸੇ ਜ਼ਮੀਨ ਕਿਸੇ ਨੇ ਵੀ ਨਹੀਂ ਪੁੱਛੀ, ਮਹਿਕ ਦੇ ਡੈਡੀ ਨੇ ਨਹੀਂ ਪੁੱਛੀ, ਸ਼ਰਨ ਦੇ ਡੈਡੀ ਨੇ ਨਹੀਂ ਪੁੱਛੀ, ਮੇਰੇ ਨੇ ਵੀ ਨਹੀਂ ਸੀ ਪੁੱਛੀ, ਬਸ ਏਦਾਂ ਹੀ ਰਿਸ਼ਤੇ ਹੋ ਗਏ।
ਹਾਂ ਹਾਂ
ਬਾਕੀ ਸੰਜੋਗਾਂ ਦੀ ਗੱਲ ਹੁੰਦੀ ਆ, ਕਈ ਵਾਰ ਇੰਨੇ ਇੰਨੀਆਂ ਜ਼ਮੀਨਾਂ ਵਾਲੇ ਦੇ ਵੀ ਨਹੀਂ ਹੁੰਦੇ ਹੈਗੇ।
ਮੈਂ ਆਪਣੇ ਸਹੁਰਿਆਂ ਨੂੰ, ਮੁੰਡਿਆਂ ਦੇ ਸਹੁਰਿਆਂ ਨੂੰ ਵੀ ਸਲੂਟ ਕਰਦਾ ਜਿਨ੍ਹਾਂ ਨੇ ਦੇਖਿਆ ਪੁੱਛਿਆ ਹੈ ਹੀ ਨਹੀਂ, ਹਾਂ ਰਿਸ਼ਤੇ ਕਰ ਗਏ।
ਹਮ। ਵੀ ਰਿਸ਼ਤੇ ਕਰ ਗਏ ਬਸ।
ਗਾਂ ਆਪਾਂ ਵੀ ਕੁਛ ਨਹੀਂ ਮੰਗਿਆ।
ਵਧੀਆ ਸੰਜੋਗ ਸੀਗੇ ਬੱਚਿਆਂ ਦੇ, ਬਾਕੀ ਤਾਂ ਇਹ ਗੱਲ ਆ ਵਾਹਿਗੁਰੂ ਨੇ ਉੱਤੋਂ ਧੁਰੋਂ ਸੰਜੋਗ ਲਿਖ ਕੇ ਭੇਜੇ ਹੁੰਦੇ ਨੇ।
ਹਾਂ ਬਾਕੀ ਦੇ ਮਾਪੇ ਦਿੰਦੇ ਤਾਂ ਕੁੜੀਆਂ ਨੂੰ ਹੈਗੇ ਨੇ, ਇਹ ਨਹੀਂ ਵੀ ਨਹੀਂ ਦਿੰਦੇ, ਵੱਧ ਦਿੰਦੇ ਨੇ।
ਹਮ।
ਕੋਈ ਨਹੀਂ ਕਹਿੰਦਾ ਵੀ ਮੈਂ ਆਪਣੀ ਕੁੜੀ ਨੂੰ ਜਾਂ ਨੀਵਾਂ ਹੋਵਾਂ।
ਜਿੰਨੇ ਜੋਗਾ ਹੁੰਦਾ ਹਰ ਇਨਸਾਨ ਕਰਦਾ।
ਹਾਂ ਮੰਗਣਾ ਨਹੀਂ ਚਾਹੀਦਾ, ਮੰਗਿਆ ਨਹੀਂ। ਹੁਣ ਮਨੀ ਦੇ ਵਿਆਹ ਨੂੰ ਰਵੀ ਨੂੰ ਦੋ ਦੋ ਕਰੋੜ ਰੁਪਏ ਦਿੰਦੇ ਸੀਗੇ, ਅਸੀਂ ਕਿਹਾ ਵੀ ਨਹੀਂ, ਉਹਨਾਂ ਦੀ ਆਪੋ ਆਪਣੀ ਸ਼ਰਧਾ।
ਹੂੰ। ਪਰ ਇਹ ਬੈਠੀਆਂ ਸੀਗੀਆਂ ਟੇਕ ਲਾਈ ਉੱਧਰ, ਇਹਨਾਂ ਦੇ ਸੰਜੋਗ ਸੀਗੇ ਉਹਨਾਂ ਨਾਲ।
ਮਨੀ ਉਹਨਾਂ ਦੇ ਚਾਚੇ।
ਬੱਚੇ ਵਧੀਆ ਚਾਹੀਦੇ ਨੇ ਤੇ ਲੈਣ ਦੇਣ ਦਾ ਕੁਛ ਨਹੀਂ ਹੈਗਾ, ਬੱਚਾ ਖੁਸ਼ ਰਹੇ ਘਰ ਜਾ ਕੇ ਬਸ, ਜਿੱਦਾਂ ਦੀ ਫੈਮਿਲੀ ਆ ਤੁਸੀਂ ਉੱਦਾਂ ਦੇ ਬਣ ਜਾਓ।
ਹਾਂ ਹਾਂ ਹਾਂ
ਤੁਹਾਨੂੰ ਢਲਣਾ ਪੈਂਦਾ ਕਿਉਂਕਿ ਤੁਸੀਂ ਇਹ ਤਾਂ ਹੈ ਨਹੀਂ ਵੀ ਜਿੱਦਾਂ ਪੇਕਿਆਂ ਤੋਂ ਆਏ ਹੋ ਉੱਦਾਂ ਦੀ ਤੁਸੀਂ ਜ਼ਿੰਦਗੀ ਚਲਾਉਣੀ ਹੈ। ਜਦੋਂ ਤੁਸੀਂ ਇੱਕ ਨਵੀਂ ਫੈਮਿਲੀ ਦੇ ਵਿੱਚ ਆਏ ਹੋ, ਬਿਲਕੁਲ ਜਿੱਦਾਂ ਦੇ ਉਹ ਨੇ, ਜੇ ਤੁਸੀਂ ਉਹਨਾਂ ਵਰਗੇ ਬਣ ਜਾਓਗੇ ਤਾਂ ਸਦਾ ਹੀ ਖੁਸ਼ ਰਹੋਗੇ, ਤੇ ਜੇ ਤੁਸੀਂ ਆਪਣੀ ਉਹੀ ਪੇਕਿਆਂ ਵਾਲੀ ਆਕੜ ਤੇ ਡਟੇ ਰਹੇ ਫਿਰ ਬੰਦਾ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ ਹੈਗਾ, ਤੇ ਨਾ ਹੀ ਆਪਣੇ ਘਰਦਿਆਂ ਨਾਲ ਉਹਨਾਂ ਦਾ ਮਿਲਵਰਤਨ ਫਿਰ ਵਧੀਆ ਹੁੰਦਾ। ਇਸ ਤੋਂ ਬਿਹਤਰ ਹੈ ਜਿੱਦਾਂ ਦੇ ਤੁਸੀਂ ਘਰ ਵਿੱਚ ਆ ਕੇ ਤੁਸੀਂ ਆਪਣੇ ਸੁਭਾਅ ਨੂੰ ਉਸ ਦੇ ਅਕੋਰਡਿੰਗ ਬਦਲ ਲਓ।
ਜਾਂ ਫਿਰ ਮੇਰੇ ਤੇ ਚਾਚੇ ਵਾਂਗੂ ਸਿੱਖੋ।
ਵਿਆਹ ਕਰਾ ਕੇ ਤਾਂ ਲੜਕੀ ਕਹਿੰਦੀ ਹੈ ਮੈਂ ਫਸ ਜਾਂਦੀ ਹਾਂ, ਉਹ ਇੱਕ ਜਗ੍ਹਾ ਹੀ ਫਸ ਜਾਂ ਸਹੁਰੇ ਆ ਗਏ। ਮੁੰਡਾ ਦੋ ਜਗ੍ਹਾ ਫਸਦਾ, ਇੱਕ ਘਰ ਵਾਲੀ ਵੱਲੋਂ, ਇੱਕ ਮਾਂ ਪਿਓ ਵੱਲੋਂ। ਉਹ ਕਹਿੰਦੇ ਨੇ ਕਿਉਂ ਬਹੂ ਦਾ ਬਣ ਗਿਆ, ਬਹੂ ਕਹਿੰਦੀ ਆ ਪੇਕਿਆਂ ਦਾ ਬਣ ਗਿਆ। ਉਹ ਚੱਕੀ ਦੇ ਚੱਕ- ਚੱਕੀ ਦੇ ਪੁੜ ਵਾਂਗੂ ਕਹਿੰਦਾ ਕੀਲੀ ਦੇ ਦਾਣੇ 'ਚ ਹੀ ਲੱਗੇ ਰਹੋ।
ਜਮੇ ਜਮੇ ਜਮਾ ਹੀ ਨਹੀਂ, ਸਾਰੇ ਜਾਣਦੇ ਨੇ, ਬੰਦੇ ਸਾਰੇ ਹੀ ਇਦਾਂ ਦੇ ਹੁੰਦੇ ਨੇ, ਕਹਿੰਦੇ ਰਹਿੰਦੇ ਨੇ, ਪਰ ਜਿਹੜੇ ਖਾਸ ਕਰਕੇ ਮਿਲਟਰੀ ਮੈਨ ਹੁੰਦੇ ਨੇ, ਤੁਹਾਨੂੰ ਪਤਾ ਉਹ ਤਾਂ ਜਮਾ ਹੀ ਨਹੀਂ ਐ ਮੁੱਛਦੇ ਹੈਗੇ ਕਿਸੇ ਪਾਸੇ ਨੂੰ ਵੀ। ਉਹ ਆਪਣੇ ਅਸੂਲਾਂ ਤੇ ਸਹੀ ਰਹਿੰਦੇ ਨੇ, ਵਧੀਆ ਉਹਨਾਂ ਦੇ ਆਪਣੇ ਅਸੂਲ ਨੇ। ਤੇ ਘਰ ਵਾਲੀਆਂ ਨੂੰ ਵੀ ਸਮਝਣਾ ਚਾਹੀਦਾ ਵੀ ਭਾਈ ਘਰਦਿਆਂ ਦੀ ਰਜ਼ਾ ਚ, ਅੱਗੇ ਤਾਂ ਕਹਿੰਦੇ ਹੁੰਦੇ ਸੀ ਪਰਮਾਤਮਾ ਦੀ ਰਜ਼ਾ ਚ ਰਾਜੀ ਰਹੋ, ਪਰ ਮੈਂ ਹੁਣ ਇਹੀ ਕਹਿਣਾ ਚਾਹੁੰਦੀ ਆ ਵੀ ਘਰਦਿਆਂ ਦੀ ਰਜ਼ਾ ਚ ਰਾਜੀ ਰਹੋ ਤਾਂ ਸਭ ਕੁਝ ਹੀ ਠੀਕ ਆ, ਵਧੀਆ।
ਘਰਦਿਆਂ ਦੀ ਰਜ਼ਾ ਵੀ, ਪਰਮਾਤਮਾ ਦੀ ਰਜ਼ਾ ਵੀ।
ਉਹਦਾ ਉਹਦੀ ਰਜ਼ਾ ਤਾਂ ਹੈਗੀ, ਉਹਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਨਹੀਂ ਨਾ ਹਿੱਲਦਾ, ਫਿਰ ਉਹ ਤੋਂ ਥੱਲੇ ਤਾਂ ਉਹੀ ਆ ਜਾਂਦੇ ਨੇ ਨਾ।
ਹਾਂ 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 ਹਾਂ। ਅੱਛਾ, ਹੁਣ ਨਵਾਂ ਸਾਲ ਚੜ ਗਿਆ। ਮਹਿਕ ਨੂੰ ਤੂੰ ਪਹਿਲਾਂ ਤੈਨੂੰ ਲਾਇਆ ਉਹਨਾਂ ਕੋਈ ਦੋਰਾਹੇ ਸੂਟ ਲੈ ਲਾ, ਸ਼ਾਲ ਲੈ ਲਾ, ਕੋਟੀ ਲੈ ਲਾ, ਤੂੰ ਵੀ ਪੁੱਤ ਲੈ ਲਾ।
ਹਮ। ਮੈਂ ਕਿਹਾ ਹਾਂ,
ਚਲੋ ਚਲੀਏ।
ਸ਼ਰਨ ਨੂੰ ਵੀ ਲੈ ਦਿੰਦੇ ਅੰਗਦ ਨੂੰ, ਹੁਣ ਉਹ ਆਪਣੇ ਪਿੰਡ ਗਏ ਹੋਏ ਨੇ, ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਵਧਾਈਆਂ ਜੀ।
ਹਾਂ, ਹਮ।
ਸ਼ਾਇਦ ਆ ਗਈਆਂ।
ਆ ਗਈਆਂ, ਆ ਗਈਆਂ, ਆ ਗਈਆਂ। ਹਾਂ ਹਾਂ।
ਹਾਂ, ਅੱਜ ਨੈਟ ਵੀ ਸਾਡਾ ਖਰਾਬ ਆ, ਮੇਰਾ ਤਾਂ ਨੈਟ ਨਾਲ ਹੀ ਚੱਲਦਾ, ਤਾਂ ਕਰਕੇ ਨਹੀਂ ਮੈਨੂੰ ਪਤਾ। ਹਾਂ ਹੂੰ।
ਫਿਰ ਤੁਹਾਡੇ ਚ ਪੈਕ ਨਹੀਂ ਨਾ ਹੁੰਦਾ, ਸਾਡੇ ਚ ਪੈਕ ਆ, ਸਾਨੂੰ ਤਾਂ ਪਤਾ ਲੱਗ ਗਿਆ
ਚਲੋ ਚਲੋ,
ਹੋਰ
ਮੁਬਾਰਕਾਂ ਆ ਗਈਆਂ।
ਮੈਂ ਅੱਜ ਜਿੰਨੀ ਪੈਨਸ਼ਨ ਆ, ਆ ਜਨਵਰੀ ਤੁਹਾਨੂੰ ਦੋਨਾਂ ਨੂੰ ਕੱਪੜੇ ਲੈ ਕੇ ਦੇਣਾ ਵਧੀਆ ਵਧੀਆ।
ਮੈਂ ਕਿਹਾ ਇਹ ਰਿਕਾਰਡਿੰਗ ਉਹ ਨਹੀਂ ਕਰਨੀ, ਸਾਨੂੰ ਪੈਨਸ਼ਨ ਹੀ ਦੇ ਦਿਓ ਬਸ, ਕੱਪੜੇ ਨਹੀਂ ਅਸੀਂ ਲੈਂਦੇ ਹੈਗੇ।
ਦੇਖੋ, ਮੋਹ ਮਾਇਆ ਨਾਲ ਪਿਆਰ ਨਹੀਂ ਕਰਨਾ,
ਤੁਸੀਂ ਵੀ ਤਾਂ ਕਰ
ਨਹੀਂ,
ਮੋਹ
ਰਹੇ ਹੋ।
ਮੈਂ ਤਾਂ ਬਸ
ਮਾਇਆ ਜਿਹੜੀ ਇਹ ਮਾੜੀ ਆ।
ਹਾਂ।
ਤੁਸੀਂ ਪੁੱਤ ਕੱਪੜਾ ਲਓ, ਪੈਸਾ ਲੈ ਕੇ
ਹੂੰ।
ਮੈਂ ਤਾਂ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦੀ ਆ ਵੀ ਪੈਸੇ ਵੀ ਰਹਿਣ ਦੋ, ਅਸੀਂ ਬਸ ਜਾਣਾ ਆ, ਸਾਨੂੰ ਫੋਨ ਕਰਕੇ ਲੜਿਓ ਨਾ।
ਥੋੜ੍ਹਾ ਹੁੰਦਾ।
ਸਾਡਾ ਮੂਡ ਨਾ ਆਫ ਕਰਿਓ ਬਸ।
ਨਹੀਂ ਪੁੱਤ, ਜਿਹੜਾ ਕੰਮ ਕਰਨੇ ਨੇ ਜਾਣਾ, ਉਹ ਤਾਂ ਜਾਣਾ ਹੀ ਜਾਣਾ, ਗੁਰੂ ਘਰ ਤਾਂ ਜਾਣਾ ਚਾਹੀਦਾ।
ਹਾਂਜੀ।
ਦੇਖੋ ਜਿੱਥੇ ਪੈਸਾ ਚੱਲਣਾ ਮਹਿਕ, ਉੱਥੇ ਪੈਸੇ ਬਿਨਾਂ ਵੀ ਗੱਲ ਨਹੀਂ ਬਣਦੀ ਹੈ ਨਾ।
ਹਾਂਜੀ।
ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ 'ਚ, ਇਹ ਨਹੀਂ ਵੀ ਤੁਸੀਂ ਹੱਪੇ ਮਾਰੀ ਚਲੋ। ਠੀਕ ਆ, ਤੁਹਾਡੀਆਂ ਜ਼ਰੂਰਤਾਂ ਵਾਹਿਗੁਰੂ ਪੂਰਾ ਕਰਦਾ ਹੈ ਨਾ, ਉਹਦੇ ਵਿੱਚ ਤੁਸੀਂ ਖੁਸ਼ ਰਹੋ, ਵਾਹਿਗੁਰੂ ਤੰਗੀ ਨਾ ਲਿਆਵੇ, ਬਸ ਇਹੀ ਹੁੰਦਾ।
ਕੁਛ ਤਿਉਹਾਰ ਦਿਨ, ਕੁਛ ਤਿਉਹਾਰ ਦਿਨ ਵੀ ਹੁੰਦਾ ਤਾਂ ਇਹ ਤਾਂ ਮੇਰੇ ਕੋਲ ਪੈਂਤੀ ਛੱਤੀ ਸਾਲ 'ਚ ਕੁਛ ਮੰਗਿਆ ਹੀ ਨਹੀਂ।
ਜਿੱਦਾਂ ਪਿੱਛੇ
ਜੇ ਤੈਨੂੰ ਮੈਂ ਕਹਿਣਾ ਵੀ ਲੈ ਲਾ, ਤੂੰ ਕਹਿੰਦੀ ਹੈ ਮੇਰੇ ਕੋਲ ਹੈਗੀ ਨਹੀਂ।
ਚਲੋ ਅੱਜ ਚੱਲਦੇ ਆ। ਮੈਂ ਸੂਟ ਆਰਡਰ ਕਰ ਦਿੰਦੀ ਆ, ਲਿਆਓ ਤੁਸੀਂ ਮੈਨੂੰ ਪੈਸੇ ਦਿਓ। ਸੂਟ ਮਹਿੰਗਾ ਬਹੁਤ ਆ, ਫਿਰ ਤੁਸੀਂ ਕਹਿਣਾ ਇੰਨਾ ਮਹਿੰਗਾ ਕਾਹਤੋਂ ਲੈਂਦੀ ਆ।
ਦੇ ਤੈਨੂੰ ਮੈਂ ਮੈਂ ਤੈਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਸੂਟ ਵਧੀਆ ਲਾਓ।
ਹੂੰ
ਚਲੋ ਵਾਹਿਗੁਰੂ ਦੀ ਕਿਰਪਾ, ਜਦ ਆਪਾਂ ਭਰਤੀ ਹੋਏ ਪਹਿਲਾਂ ਹੋਰ ਗੱਲ ਸੀਗੀ, ਫਿਰ ਹੋਰ ਗੱਲ ਆ। ਜਿਉਂ ਜਿਉਂ ਮਿਹਨਤ ਕਰਦਾ ਬੰਦਾ ਤਰੱਕੀ ਵੀ ਕਰੀ ਜਾਂਦਾ, ਅਕਾਲ ਪੁਰਖ ਦੀ ਕਿਰਪਾ ਹੋਈ ਜਾਂਦੀ ਆ।
ਹੂੰ।
ਵੀ ਤੂੰ ਤਿਆਰ ਹੋ ਅੱਜ?
ਨਾ ਫਿਰ ਉਹ ਤਿਆਰ ਹੋਣ ਦਾ ਤਾਂ ਮਤਲਬ ਨਹੀਂ, ਸੂਟ ਅਠਾਸੀ ਸੌ ਦਸ ਹਜ਼ਾਰ ਚ ਬਣਦਾ, ਤੁਸੀਂ ਦੇ ਸਕਦੇ ਹੋ, ਤੁਹਾਡੀ ਇੱਛਾ, ਲੈਣ ਦਾ ਜਾਣਾ ਨਹੀਂ ਬਾਜ਼ਾਰੋਂ, ਬਣਵਾਉਣਾ ਅਸੀਂ ਤਾਂ।
ਚਲੋ ਮਹਿਕ ਪੁੱਤ, ਤੇਰਾ ਕਿੰਨੇ ਦਾ ਬਣੂਗਾ?
ਮੈਂ ਕਦੇ ਤਾਂ ਸਿਲਾਈ ਬਹੁਤ ਹੋਈ ਪਈ।
ਕੋਈ ਨਹੀਂ, ਕੋਈ ਨੀ, ਤੁਹਾਨੂੰ ਐਤਕੀ ਜਨਵਰੀ ਦੀ ਪੈਨਸ਼ਨ ਦੇ ਦਾਂਗੇ ਨਵੇਂ ਸਾਲ ਦੀ।
ਹੂੰ ਹੂੰ
ਬਹੁਤ ਖੁਸ਼ੀਆਂ ਨੇ, ਅੱਜ ਨਵਾਂ ਸਾਲ ਵੀ ਹੈ, ਸੋ ਪਹਿਲਾ ਹੀ ਹਫਤੇ ਦਾ ਦਿਨ ਹੈ ਸੋਮਵਾਰ।
ਹੂੰ ਤੇ ਨਾਲੇ ਅੱਜ ਪੈਸੇ ਵੀ ਨਿਕਲ ਜਾਣਗੇ।
ਸੋ ਹਾਂ, ਅੱਜ ਪੈਸੇ ਵੀ ਨਿਕਲ ਜਾਣਗੇ।
ਹੂੰ
ਪੈਸੇ ਅ, ਮੈਂ ਤਾਂ ਦੱਸਦਾ ਵੀ ਤੁਸੀਂ ਕਦੇ ਮੰਗਿਆ ਹੀ ਨਹੀਂ, ਨਾ ਸ਼ਰਨ ਨੇ ਮੰਗਿਆ, ਨਾ ਮਹਿਕ ਨੇ, ਨਾ ਕਦੇ ਤਾਂ ਵੀ ਜਿਹੇ ਜਿਹੀ ਵੀ ਹੋਊਗੀ ਚਲੋ ਠੀਕ ਆ ਵੀ। ਅਜੇ ਮੈਂ ਤਾਂ ਤੇਰੇ ਨਾਲ ਲੜਦਾ ਰਹਿਣਾ ਵੀ ਤੂੰ ਵਧੀਆ ਲੈ ਸੂਟ, ਤੂੰ ਕਹਿੰਦੇ ਠੀਕ ਆ ਜੀ, ਮੈਨੂੰ ਪੰਜ ਸੌ, ਅੱਠ ਸੌ, ਹਜ਼ਾਰ ਵਾਲਾ ਬਹੁਤ ਵਧੀਆ। ਮੈਂ ਕਿਹਾ ਪੁੱਤ ਤੂੰ ਗਵਾਹ ਐਵੇਂ ਆ ਨਹੀਂ ਹੈਂ?
ਹਾਂਜੀ।
ਇਹਦਾ ਪੁੱਛ ਲੈ ਜੇ ਅਸੀਂ ਕਿਤੇ ਜਾਂਦੇ ਹਾਂ ਸਮਾਨ ਲੈਣ, ਕਿੰਨੇ ਉਦਣ ਗਏ, ਮੈਂ ਅੰਗਦ ਆਇਆ, ਉਹਨੂੰ ਚਾਕਲੇਟ ਟੌਫੀਆਂ ਲੈ ਕੇ ਆਇਆ ਬਈ ਖਾਊਗਾ।
ਮੈਂ ਕਹਿੰਦਾ ਨਾਨਕੇ ਭੱਜ ਗਿਆ।
ਅੰਗਦ ਨਾਨਕੇ ਭੱਜ ਗਿਆ। ਅੰਗਦ ਆਪਣੇ ਡੈਡੀ ਵਰਗਾ, ਉਹ ਵੀ ਨਾਨਕਿਆਂ ਦਾ ਜ਼ਿਆਦਾ ਕਰਦਾ ਸੀਗਾ।
ਹਮ, ਉਹ ਛੁੱਟੀਆਂ ਹੁੰਦੀ ਸਾਰ ਭੱਜ ਜਾਂਦੇ ਸੀ। ਇੱਕ ਵਾਰੀ ਇਹ ਛੋਟੇ ਸੀਗੇ, ਇੱਕ ਛੇਵੀਂ ਚ ਪੜ੍ਹਦਾ ਸੀ ਮੈਨੂੰ ਲੱਗਦਾ, ਇੱਕ ਅੱਠਵੀਂ ਚ ਪੜ੍ਹਦਾ ਸੀਗਾ। ਪਹਿਲੀ ਵਾਰੀ ਉਦੋਂ ਇਹ ਇਕੱਲੇ ਨਾਨਕੇ ਗਏ। ਮੈਂ ਫੋਨ ਕਰ ਕਰਕੇ ਥੱਕ ਗਈ ਘਰਦਿਆਂ ਨੂੰ ਵੀ ਪਹੁੰਚ ਗਏ, ਕਿਉਂਕਿ ਪਹਿਲੀ ਵਾਰੀ ਗਏ ਸੀ, ਨਾਲੇ ਦੂਰ ਜਾਣਾ ਸੀ ਫਿਰ, ਕਿਉਂਕਿ ਇਹ ਤਾਂ ਕਦੇ ਕਿਤੇ ਜਾਂਦੇ ਨਹੀਂ ਸੀਗੇ, ਉਹਨਾਂ ਨੂੰ ਬਹੁਤ ਚਾਅ ਹੁੰਦਾ ਸੀ ਨਾਨਕੇ ਜਾਣ ਦਾ।
ਹਾਂ ਹਾਂ,
ਚਲੋ ਟਾਈਮ ਟਾਈਮ ਦੀ ਗੱਲ ਹੁੰਦੀ ਆ, ਟਾਈਮ ਨਾਲ ਸਾਰੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ।
ਉਹ ਆਪਣੇ ਘਰ ਦੇ ਅਸੂਲ ਨੇ। ਸਾਡੇ ਤਾਏ ਚਾਚਿਆਂ ਨਾਲੋਂ ਸਾਡਾ ਡੈਡੀ ਬੜਾ ਸੀਗਾ, ਉਹ ਵੀ ਨਾਨਕਿਆਂ ਦਾ ਬਹੁਤ ਕਰਦਾ ਸੀਗਾ।
ਹਮ,
ਉਹਨਾਂ ਦੇ ਨਾਨਕੇ ਜਖੇਪੜ ਨੇ।
ਕੁਦਰਤੀ ਹੁੰਦਾ ਅਟੈਚਮੈਂਟ ਹੁੰਦੀ ਆ।
ਹੈਂ। ਅੱਛਾ, ਪਾਪਾ ਸਾਡੇ ਨਾਨਕੇ ਮੋਨਪੁਰ ਨੇ। ਪਾਪੇ ਨੇ ਡੱਬਾ ਚਾਰ ਵਾਲੇ ਚੜ੍ਹ ਜਾਣਾ ਕੇਰਾ, ਬੀਬੀ ਨੇ ਪੈਸੇ ਨਹੀਂ ਦਿੱਤੇ, ਛੋਟਾ ਜਿਹਾ ਹੀ ਸੀਗਾ, ਲਾਲਿਆਂ ਤੋਂ ਵੀਹ ਰੁਪਈਏ ਲੈ ਕੇ ਦਿਆਰ ਬਾਬੂ ਜੀ ਉਹਨਾਂ ਤੋਂ ਉਹ ਡੱਬਾ ਲੈ ਕੇ ਚੜ੍ਹ ਗਿਆ।
ਹਮ।
ਬੀਬੀ ਮੱਛੀ ਵਾਂਗੂ ਤੜਫੇ, ਕਿੱਥੇ ਚਲੇ ਗਿਆ, ਕਿੱਥੇ ਚਲਿਆ ਗਿਆ। ਫੇਰ ਪਤਾ ਲੱਗਿਆ ਕਹਿੰਦੇ ਵੀ ਉਹ ਤਾਂ ਮੋਨਪੁਰ ਚਲਿਆ ਗਿਆ।
ਇਹ ਪਤਾ ਕੀ ਹੈ, ਅੱਗੇ ਥੋੜਾ ਜਿਹਾ ਜ਼ਿਆਦਾ ਹੁੰਦਾ ਸੀਗਾ।
ਫਿਰ ਮਨੀ ਮਨੀ ਵੀ ਬਹੁਤ ਕਰਦਾ।
ਹਾਂ, ਅੱਗੇ ਥੋੜਾ ਜਿਹਾ ਜ਼ਿਆਦਾ ਹੁੰਦਾ ਸੀ ਰਿਸ਼ਤਿਆਂ ਦਾ ਪਿਆਰ।
ਹਾਂ, ਹੁਣ ਅੰਗਦ ਬੜਾ, ਅੰਗਦ ਵੀ ਆਪਣੇ ਨਾਨਕਿਆਂ ਦਾ ਜ਼ਿਆਦਾ ਕਰਦਾ।
ਹੁਣ ਕਿਉਂਕਿ ਸਾਰੇ ਆਪੋ ਆਪਣੇ ਨੇ, ਅੱਗੇ ਸੁੱਖ ਨਾਲ ਬੱਚੇ ਵੀ ਕਈ ਕਈ ਹੁੰਦੇ ਸੀਗੇ ਮਾਂ ਪਿਓ ਦੇ, ਤੇ ਉਹ ਸਾਰੇ ਫਿਰ ਇਕੱਠੇ ਹੋ ਕੇ ਵਧੀਆ ਰਹਿੰਦਾ ਸੀਗਾ, ਵਧੀਆ ਪਿਆਰ ਸੀਗਾ।
ਹਾਂ।
ਹੁਣ ਕੱਲਾ ਕੱਲਾ ਬੱਚਾ, ਅਗਲੇ ਦੇ ਆਪਣੀਆਂ ਮਜਬੂਰੀਆਂ, ਕੰਮ ਕਾਰ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜਾਣੀ ਕਿ ਫਰਕ ਪੈ ਗਿਆ ਰਿਸ਼ਤਿਆਂ ਦੇ ਵਿੱਚ। ਸਾਡੇ ਦੇਖਦੇ ਦੇਖਦੇ ਪਹਿਲਾਂ ਵਰਗੀ ਗੱਲ ਨਹੀਂ ਰਹੀ ਹੈਗੀ। ਅਸੀਂ ਵਿਆਹੇ ਵੀ ਗਏ ਸੀ, ਅਸੀਂ ਸਾਡਾ ਮਾਮਾ ਸਾਨੂੰ ਫਿਰ ਵੀ ਸਾਝਰੇ ਆ ਕੇ ਸਾਢੇ ਪੰਜ ਵਜੇ ਸਕੂਟਰ ਤੇ ਲੈ ਜਾਂਦੇ ਸੀਗੇ ਮਨੀ ਹੋਣੀ ਛੋਟੇ। ਅਸੀਂ ਆਪਣੇ ਨਾਨਕੇ ਵੀ ਬਹੁਤ ਜਾਂਦੇ ਰਹੇ ਹਾਂ, ਕਿਉਂਕਿ ਨਾਨਕੇ ਨੇੜੇ ਸੀਗੇ, ਪੜ੍ਹਦੇ ਹੁੰਦੇ ਸੀ।
ਹੂੰ।
ਨਾਨਕਿਆਂ ਨਾਲ ਪਿਆਰ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਅਸੀਂ ਆਪਣੇ ਨਾਨਕੇ ਰਹੇ ਹਾਂ, ਵਿਆਹ ਤੋਂ ਬਾਅਦ 'ਚ ਵੀ ਰਹੇ ਹਾਂ। ਤੇ ਚਲੋ ਬਾਕੀ ਟਾਈਮ ਟਾਈਮ ਦੀ ਗੱਲ ਆ ਅੱਗੇ, ਕਿਉਂਕਿ ਰਿਸ਼ਤੇ ਵੱਧਦੇ ਜਾਂਦੇ ਨੇ ਫਿਰ, ਕਿਉਂਕਿ ਉਹ ਰਿਸ਼ਤੇਦਾਰੀਆਂ ਦੇ ਵਿੱਚ ਬੰਦਾ ਥੋੜਾ ਬਿਜ਼ੀ ਹੋ ਜਾਂਦਾ, ਪਿਛਲੀਆਂ ਰਿਸ਼ਤੇਦਾਰੀਆਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਪਿੱਛੇ ਰਹਿ ਜਾਂਦੀਆਂ ਨੇ।
ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮਾਮਾ ਮਾਮੀ ਜੇ ਕਹਿ ਦੇਣ ਗੁੱਸੇ ਨਹੀਂ ਹੁੰਦੇ। ਫਿਰ ਜੇ ਆਪਾਂ ਵਿਆਹ, ਹਾਂ, ਕਹਾਇਆ ਨਹੀਂ ਜਾਂਦਾ।
ਫਿਰ ਅਗਲੀ ਪੀੜ੍ਹੀ ਤੋਂ ਕੁਛ ਕਹਾਇਆ ਨਹੀਂ ਨਾ ਜਾਂਦਾ ਹੈਗਾ।
ਵਿਆਹ ਕਰਤਾ ਉਹਨੂੰ ਭਾਜੀ ਘੱਟ ਦੇਤੀ, ਸੂਟ ਹਲਕਾ ਆ ਗਿਆ, ਦੇਣ ਵਾਲਾ ਤਾਂ ਵਧੀਆ ਦਿੰਦਾ, ਲੈਣ ਵਾਲਾ ਨੂੰ ਹੋ ਜਾਂਦਾ।
ਹਾਂ ਹਾਂ ਨਹੀਂ, ਉਹ ਗੱਲਾਂ ਨਹੀਂ ਹੁੰਦੀਆਂ, ਵੈਸੇ ਹੀ ਫਰਕ ਪੈ ਜਾਂਦਾ, ਵੈਸੇ ਹੀ ਫਰਕ ਪੈ ਜਾਂਦਾ। ਚਲੋ ਜੀ, ਇੰਨੀਆਂ ਕੋਈ ਆਪਣੀਆਂ ਗੱਲਾਂ ਬਾਤਾਂ ਸੀਗੀਆਂ ਸੀਗੀਆਂ ਤੁਹਾਡੇ ਨਾਲ ਸਾਂਝੀਆਂ ਕਰ ਲਏ, ਕਾਫੀ ਸਾਰੀਆਂ ਜਾਣੀ ਕਰਤੀਆਂ ਹੁਣ ਤਾਂ ਅਸੀਂ। ਤੇ ਚਲੋ ਵਾਹਿਗੁਰੂ ਪਰਮਾਤਮਾ ਸਾਰਿਆਂ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਨਵਾਂ ਸਾਲ ਸਾਰਿਆਂ ਲਈ ਬਹੁਤ ਜ਼ਿਆਦਾ ਵਧੀਆ ਹੋਵੇ, ਤੇ ਸਾਰਿਆਂ ਨੂੰ ਫਿਰ ਤੋਂ ਦੁਬਾਰਾ ਤੋਂ ਹੈਪੀ ਨਿਊ ਇਅਰ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।